ਛੇ ਦਸੰਬਰ ਨੂੰ ਦਿੱਲੀ ਕੂਚ ਕਰਨਗੇ ਕਿਸਾਨ। ਸ਼ੰਭੂ ਮੋਰਚੇ ਵਾਲੀਆਂ ਕਿਸਾਨ ਜਥੇਬੰਦੀਆਂ ਨੇ ਕੀਤਾ ਐਲਾਨ। ਪੰਧੇਰ ਬੋਲੇ, ਸਾਡੇ ਨਾਲ ਨਹੀਂ ਹੋਵੇਗੀ ਕੋਈ ਵੀ ਟਰੈਕਟਰ ਟਰਾਲੀ। ਸਤਾਰਾਂ ਸੀਆਈਐਸਐਫ ਮਹਿਲਾ ਜਵਾਨ ਕੁਲਵਿੰਦਰ ਕੌਰ ਦੇ ਭਰਾ ਦਾ ਬਿਆਨ, ਕੰਗਨਾ ਰਣੌਤ ਥੱਪੜ ਮਾਮਲੇ ਦੀ ਜਾਂਚ ਹੋਈ ਪੂਰੀ, ਕਿਹਾ ਜਾਂਚ ਪੜਤਾਲ ਪੂਰੀ ਹੋਈ, ਹੁਣ ਫੈਸਲੇ ਦੀ ਉਡੀਕ। ਮਹਿਲਾਵਾਂ ਨੂੰ ਲੈ ਕੇ ਦਿੱਤੇ ਬਿਆਨ ਤੇ ਫਸੇ ਚਰਨਜੀਤ ਸਿੰਘ ਚੰਨੀ, ਮਹਿਲਾ ਕਮਿਸ਼ਨ ਨੇ ਭੇਜਿਆ ਨੋਟਿਸ। ਚੋਣ ਪ੍ਰਚਾਰ ਦੇ ਦੌਰਾਨ ਅੰਮ੍ਰਿਤਾ ਵੜਿੰਗ ਦੀ ਮੌਜੂਦਗੀ 'ਚ ਚੰਨੀ ਨੇ ਦਿੱਤਾ ਸੀ ਬਿਆਨ। ਚੰਨੀ ਦੇ ਵਿਵਾਦਿਤ ਬਿਆਨ ਤੋਂ ਬਾਅਦ ਪੰਜਾਬ ਦੇ ਵਿੱਚ ਗਰਮਾਈ ਸਿਆਸਤ। ਆਪ ਨੇ ਬਿਆਨ ਨੂੰ ਦੱਸਿਆ ਚੰਨੀ ਦੀ ਘਟੀਆ ਮਾਨਸਿਕਤਾ, ਤਾਂ ਅਕਾਲੀ ਦਲ ਦੀ ਨਸੀਹਤ, ਅਜਿਹੀਆਂ ਅਪਮਾਨਜਨਕ ਟਿੱਪਣੀਆਂ ਤੋਂ ਕਰੋ ਗੁਰੇਜ਼। ਬਲਵੰਤ ਰਾਜੋਆਣਾ ਦੀ ਰਹਿਮ ਦੀ ਅਪੀਲ ਤੇ ਦੋ ਹਫ਼ਤਿਆਂ ਦੇ ਵਿੱਚ ਫੈਸਲਾ ਲੈ ਸਕਦੇ ਨੇ ਰਾਸ਼ਟਰਪਤੀ। ਸੁਪਰੀਮ ਕੋਰਟ ਦੀ ਰਾਸ਼ਟਰਪਤੀ ਨੂੰ ਅਪੀਲ, ਕਿਹਾ ਦੋ ਹਫ਼ਤਿਆਂ ਦੇ ਵਿੱਚ ਮਾਮਲੇ ਤੇ ਕੀਤਾ ਜਾਵੇ ਵਿਚਾਰ। ਸ਼੍ਰੋਮਣੀ ਅਕਾਲੀ ਦਲ ਨੇ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੂੰ ਦਿੱਤਾ ਸਮਰਥਨ। ਬਰਨਾਲਾ ਤੋਂ ਉਮੀਦਵਾਰ ਗੋਬਿੰਦ ਸਿੰਘ ਸੰਧੂ ਨੂੰ ਦਿੱਤੀ ਹਮਾਇਤ। ਅਕਾਲੀ ਦਲ ਦੇ ਹਲਕਾ ਇੰਚਾਰਜ ਨੇ ਕੀਤਾ ਐਲਾਨ। ਸ਼ਰਾਬ ਵਾਲੇ ਗੀਤਾਂ ਦੇ ਵਿਵਾਦ ਨੂੰ ਲੈ ਕੇ ਦਿਲਜੀਤ ਦੋਸਾਂਝ ਦਾ ਖੁੱਲ੍ਹਾ ਚੈਲੰਜ। ਸਟੇਜ ਤੋਂ ਬੋਲੇ, ਸਾਰੇ ਸੂਬਿਆਂ ਦੇ ਵਿੱਚ ਬੈਨ ਕਰ ਦਿਓ ਸ਼ਰਾਬ, ਕਦੇ ਵੀ ਨਹੀਂ ਗਾਵਾਂਗਾ ਦਾਰੂ ਵਾਲੇ ਗੀਤ। ਅਹਿਮਦਾਬਾਦ ਕੰਸਰਟ ਦੇ ਵਿੱਚ ਬੋਲੇ ਦਿਲਜੀਤ, ਮੈਂ ਕਈ ਧਾਰਮਿਕ ਗੀਤ ਵੀ ਗਾਏ ਪਰ ਉਹਨਾਂ ਦੀ ਨਹੀਂ ਕਰਦਾ ਕੋਈ ਵੀ ਗੱਲ। ਸ਼ੋਅ ਦੇ ਵਿੱਚ ਦਿਲਜੀਤ ਨੇ ਸ਼ਰਾਬ ਦੀ ਜਗ੍ਹਾ ਕੋਕ ਸ਼ਬਦ ਇਸਤੇਮਾਲ ਕਰਕੇ ਗਾਏ ਗੀਤ। ਪੰਜਾਬੀ ਸਿੰਗਰ ਗੈਰੀ ਸੰਧੂ ਤੇ ਆਸਟ੍ਰੇਲੀਆ ਦੇ ਵਿੱਚ ਸ਼ੋਅ ਦੇ ਦੌਰਾਨ ਹਮਲਾ, ਦੋ ਵਿਅਕਤੀਆਂ ਨੇ ਫੜਿਆ ਗੈਰੀ ਸੰਧੂ ਦਾ ਗਲਾ, ਪੁਲਿਸ ਨੇ ਵਿਅਕਤੀ ਨੂੰ ਹਿਰਾਸਤ ਵਿੱਚ ਲਿਆ। ਦਿੱਲੀ 'ਚ ਪ੍ਰਦੂਸ਼ਣ ਤੇ ਸੁਪਰੀਮ ਕੋਰਟ ਦੀ ਫਟਕਾਰ, ਪੁੱਛਿਆ ਗ੍ਰੈਪ ਫੋਰ ਲਾਗੂ ਕਰਨ ਦੇ ਵਿੱਚ ਕਿਉਂ ਹੋਈ ਦੇਰੀ, ਦਿੱਲੀ ਸਰਕਾਰ ਦੱਸੇ ਰੋਕਥਾਮ ਦੇ ਲਈ ਕੀ ਕੀਤਾ। ਦਿੱਲੀ 'ਚ ਖਤਰਨਾਕ ਪੱਧਰ ਤੇ ਪਹੁੰਚਿਆ ਪ੍ਰਦੂਸ਼ਣ, ਰਾਜਧਾਨੀ ਦੇ ਵਿੱਚ ਔਸਤ ਏਅਰ ਕੁਆਲਿਟੀ ਇੰਡੈਕਸ ਚਾਰ ਸੌ ਅੱਸੀ ਦਰਜ, ਜੀ ਆਰ ਏ ਪੀ ਫੋਰ ਦੀਆਂ ਪਾਬੰਦੀਆਂ ਕੀਤੀਆਂ ਗਈਆਂ ਲਾਗੂ। ਦਿੱਲੀ ਦੇ ਵਿੱਚ ਬਾਹਰੀ ਟਰੱਕਾਂ ਦੀ ਐਂਟਰੀ ਬੈਨ, ਸਿਰਫ ਜ਼ਰੂਰੀ ਸਮਾਨ ਵਾਲੇ ਵਾਹਨਾਂ ਨੂੰ ਛੋਟ, ਦਸਵੀਂ ਤੇ ਬਾਰ੍ਹਵੀਂ ਕਲਾਸ ਨੂੰ ਛੱਡ ਕੇ ਬਾਕੀ ਸਾਰੇ ਸਕੂਲ ਬੰਦ। ਦਿੱਲੀ 'ਚ ਪ੍ਰਦੂਸ਼ਣ ਦੇ ਵਿਚਾਲੇ ਸੀਐਮ ਆਤਿਸ਼ੀ ਦਾ ਬਿਆਨ, ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਹੋਏ ਘੱਟ, ਯੂਪੀ, ਰਾਜਸਥਾਨ, ਹਰਿਆਣਾ ਦੇ ਵਿੱਚ ਸਾੜੀ ਜਾ ਰਹੀ ਹੈ ਪਰਾਲੀ, ਦੇਸ਼ ਭਰ ਦੇ ਲੋਕਾਂ ਦਾ ਸਾਹ ਲੈਣਾ ਹੋਇਆ ਔਖਾ। ਏਕ ਹੈ ਤੋ ਸੇਫ ਹੈ ਤੇ ਗਰਮਾਈ ਸਿਆਸਤ, ਰਾਹੁਲ ਗਾਂਧੀ ਦਾ ਪ੍ਰਧਾਨ ਮੰਤਰੀ ਮੋਦੀ ਤੇ ਨਿਸ਼ਾਨਾ, ਕਿਹਾ ਸਵਾਲ ਇਹ ਹੈ ਕਿ ਸੇਫ ਕੌਣ ਹੈ, ਇੱਕ ਅਰਬਪਤੀ ਲਈ ਹੋ ਰਿਹਾ ਸਭ ਕੁਝ, ਲੋਕਾਂ ਦਾ ਧਿਆਨ ਭਟਕਾਉਣ ਦੇ ਵਿੱਚ ਮਾਹਿਰ ਬੀਜੇਪੀ। ਆਮ ਆਦਮੀ ਪਾਰਟੀ ਛੱਡਣ ਦੇ ਇੱਕ ਦਿਨ ਬਾਅਦ ਹੀ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਕੈਲਾਸ਼ ਗਹਿਲੋਤ, ਕੇਂਦਰੀ ਮੰਤਰੀ ਮਨੋਹਰ ਲਾਲ ਨੇ ਕੀਤਾ ਸਵਾਗਤ। ਗਹਿਲੋਤ ਬੋਲੇ, ਕਿਸੇ ਏਜੰਸੀ ਦੇ ਦਬਾਅ ਦੇ ਵਿੱਚ ਨਹੀਂ ਛੱਡੀ ਆਪ। ਗੁਰਪਤਵੰਤ ਪੰਨੂ ਦੇ ਕਤਲ ਦੀ ਕਥਿਤ ਸਾਜ਼ਿਸ਼ ਦੇ ਮੁਲਜ਼ਮ ਨੇ ਆਪਣੀ ਜਾਨ ਨੂੰ ਦੱਸਿਆ ਖਤਰਾ, ਦਿੱਲੀ ਦੀ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਕੇ ਪੇਸ਼ੀ ਤੋਂ ਮੰਗੀ ਛੋਟ। ਐਫਬੀਆਈ ਨੇ ਜਾਰੀ ਕੀਤਾ ਸੀ ਵਿਕਾਸ ਯਾਦਵ ਦਾ ਪੋਸਟਰ। ਇਮੀਗ੍ਰੇਸ਼ਨ ਨੀਤੀ ਦੇ ਵਿੱਚ ਬਦਲਾਅ ਤੇ ਟਰੂਡੋ ਦਾ ਬਿਆਨ, ਕਿਹਾ ਪਿਛਲੇ ਦੋ ਸਾਲ ਦੇ ਵਿੱਚ ਤੇਜ਼ੀ ਨਾਲ ਵਧੀ ਕੈਨੇਡਾ ਦੀ ਆਬਾਦੀ, ਸਾਡੇ ਰਿਹਾਇਸ਼ ਅਤੇ ਬੁਨਿਆਦੀ ਢਾਂਚੇ ਤੇ ਪਿਆ ਵੱਡਾ ਦਬਾਅ। ਫਿਰੋਜ਼ਪੁਰ ਦੇ ਵਿੱਚ ਚੈੱਕ ਪੋਸਟ ਗੱਟੀ ਹਯਾਤ ਨੇੜੇ ਡਰੋਨ ਬਰਾਮਦ, ਬੀਐਸਐਫ ਨੇ ਇਲਾਕੇ ਦੇ ਵਿੱਚ ਚਲਾਇਆ ਸਰਚ ਅਭਿਆਨ, ਡਰੋਨ ਦੇ ਰਾਹੀਂ ਹੈਰੋਇਨ ਭੇਜਣ ਦਾ ਜਤਾਇਆ ਜਾ ਰਿਹਾ ਖਦਸ਼ਾ। ਤਰਨਤਾਰਨ ਦੇ ਸਰਹੱਦੀ ਖੇਤਰ ਦੇ ਵਿੱਚ ਪੁਲਿਸ ਦਾ ਸਰਚ ਅਭਿਆਨ ਜਾਰੀ, ਬੀਐਸਐਫ ਅਤੇ ਪੁਲਿਸ ਨੇ ਪਾਕਿਸਤਾਨੀ ਤਿੰਨ ਡਰੋਨਾਂ ਸਮੇਤ ਇੱਕ ਕਿਲੋ ਹੈਰੋਇਨ ਕੀਤੀ ਬਰਾਮਦ, ਨਸ਼ਾ ਤਸਕਰਾਂ ਦੀ ਕੀਤੀ ਜਾ ਰਹੀ ਹੈ ਭਾਲ।
ਅੰਮ੍ਰਿਤਸਰ ਦੇ ਪਿੰਡ ਚੀਤੇ ਕਲਾਂ ਦੇ ਵਿੱਚ ਨਸ਼ਾ ਤਸਕਰ ਕਾਬੂ, ਪਿੰਡ ਵਾਸੀਆਂ ਨੇ ਕੁੱਟਮਾਰ ਕਰਨ ਉਪਰੰਤ ਕੀਤਾ ਪੁਲਿਸ ਦੇ ਹਵਾਲੇ। ਮੁਲਜ਼ਮ ਦੀ ਗੁਰਦੀਪ ਸਿੰਘ ਗੀਤਾ ਵਜੋਂ ਹੋਈ ਪਹਿਚਾਣ। ਫਿਰੋਜ਼ਪੁਰ ਜੇਲ੍ਹ ਦੇ ਵਿੱਚੋਂ ਨੌ ਮੋਬਾਈਲ ਫੋਨ ਬਰਾਮਦ, ਤੰਬਾਕੂ ਅਤੇ ਸਿਗਰਟ ਦੀਆਂ ਡੱਬੀਆਂ ਵੀ ਮਿਲੀਆਂ। ਜੇਲ੍ਹ ਦੀ ਕੰਧ ਉੱਪਰੋਂ ਸੁੱਟੇ ਗਏ ਸਨ ਫੋਨ। ਮੋਗਾ ਦੇ ਨਿਹਾਲ ਸਿੰਘ ਵਾਲਾ ਦੇ ਵਿੱਚ ਤੇਜ਼ ਰਫ਼ਤਾਰ ਕਾਰ ਨੇ ਬਾਈਕ ਨੂੰ ਮਾਰੀ ਜ਼ਬਰਦਸਤ ਟੱਕਰ। ਬਾਈਕ ਸਵਾਰ ਇੱਕ ਲੜਕੀ ਦੀ ਹੋਈ ਮੌਤ, ਇੱਕ ਹੋਇਆ ਜ਼ਖਮੀ। ਆਪਣੇ ਦੋਸਤ ਨਾਲ ਦੁੱਧ ਲੈਣ ਜਾ ਰਿਹਾ ਸੀ ਮ੍ਰਿਤਕ ਜਸਪ੍ਰੀਤ। ਜਲੰਧਰ 'ਚ ਧੁੰਦ ਦੇ ਕਾਰਨ ਆਪਸ ਦੇ ਵਿੱਚ ਟਕਰਾਏ ਤਿੰਨ ਵਾਹਨ। ਪੀਆਰਟੀਸੀ ਬੱਸ, ਟਰੱਕ ਤੇ ਆਈ ਟਵੰਟੀ ਕਾਰ ਦੇ ਵਿੱਚ ਹੋਈ ਭਿਆਨਕ ਟੱਕਰ। ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਜਲੰਧਰ 'ਚ ਵਿਦਿਆਰਥੀਆਂ ਦੇ ਨਾਲ ਭਰੀ ਸਕੂਲ ਬੱਸ ਤੇ ਦੋ ਕਾਰਾਂ ਦੀ ਟੱਕਰ। ਜ਼ਿਆਦਾ ਧੁੰਦ ਕਾਰਨ ਵਾਪਰਿਆ ਹਾਦਸਾ। ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਸੁਨਾਮ ਦੇ ਵਿੱਚ ਧੁੰਦ ਦੇ ਕਾਰਨ ਸੜਕ ਹਾਦਸਾ। ਟਰਾਲੇ ਨੇ ਬਾਈਕ ਨੂੰ ਮਾਰੀ ਟੱਕਰ। ਹਾਦਸੇ ਦੇ ਵਿੱਚ ਧੀ ਦੀ ਮੌਤ, ਪਿਤਾ ਗੰਭੀਰ ਜ਼ਖਮੀ। ਬੇਟੀ ਨੂੰ ਕਾਲਜ ਛੱਡਣ ਜਾਂ ਕਾਲਜ ਛੱਡਣ ਜਾ ਰਿਹਾ ਸੀ ਪਿਓ। ਰਾਜਪੁਰਾ ਦੇ ਵਿੱਚ ਖੜੇ ਟਰੱਕ ਦੇ ਵਿੱਚ ਵੱਜੀ ਥਾਰ। ਜ਼ੋਰਦਾਰ ਟੱਕਰ ਕਾਰਨ ਥਾਰ ਦੇ ਉੱਡੇ ਪਰਖੱਚੇ। ਹਾਦਸੇ ਦੇ ਵਿੱਚ ਕਿਸੇ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਅੰਮ੍ਰਿਤਸਰ ਦੇ ਇਸਲਾਮਾਬਾਦ ਪੁਲ ਤੇ ਸਕੂਟੀ ਨੂੰ ਗੱਡੀ ਨੇ ਮਾਰੀ ਟੱਕਰ। ਪੁਲ ਤੋਂ ਹੇਠਾਂ ਡਿੱਗੇ ਦੋ ਸਕੂਟੀ ਸਵਾਰ, ਗੰਭੀਰ ਹਾਲਤ ਵਿੱਚ ਪਹੁੰਚਾਇਆ ਗਿਆ ਹਸਪਤਾਲ। ਗੁਰਦਾਸਪੁਰ ਚ ਲੁਟੇਰਿਆਂ ਨੇ ਸੁਨਿਆਰੇ ਦੇ ਘਰ ਨੂੰ ਬਣਾਇਆ ਨਿਸ਼ਾਨਾ। ਹਥਿਆਰਬੰਦ ਲੁਟੇਰਿਆਂ ਨੇ ਦੀਵਾਰ ਤੋੜ ਕੇ ਸੁਨਿਆਰੇ ਤੇ ਕੀਤਾ ਹਮਲਾ, ਗਹਿਣੇ ਲੈ ਕੇ ਫਰਾਰ ਹੋਏ ਲੁਟੇਰੇ। ਅਜਨਾਲਾ ਦੇ ਵਿੱਚ ਚੋਰਾਂ ਨੇ ਇੱਕ ਘਰ ਨੂੰ ਬਣਾਇਆ ਨਿਸ਼ਾਨਾ। ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ ਤੇ ਨਕਦੀ ਲੈ ਕੇ ਹੋਏ ਫਰਾਰ। ਅੱਧੀ ਰਾਤ ਦਿੱਤਾ ਗਿਆ ਵਾਰਦਾਤ ਨੂੰ ਅੰਜਾਮ। ਚੋਰਾਂ ਦੀ ਭਾਲ ਦੇ ਵਿੱਚ ਲੱਗੀ ਪੁਲਿਸ। ਸੁਲਤਾਨਪੁਰ ਲੋਧੀ ਦੇ ਵਿੱਚ ਨਿਹੰਗਾਂ ਨੇ ਇੱਕ ਐਨਆਰਆਈ ਨੂੰ ਬਣਾਇਆ ਨਿਸ਼ਾਨਾ। ਖੁਦ ਨੂੰ ਤਰਨਾ ਦਲ ਦੇ ਮੈਂਬਰ ਦਸ ਐਨਆਰਆਈ ਤੋਂ ਠੱਗੇ ਪੰਜਾਹ ਹਜ਼ਾਰ ਰੁਪਏ। ਪੀੜਤ ਐਨਆਰਆਈ ਪਤੀ ਪਤਨੀ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਕੀਤੀ ਮੰਗ।
ਤਾਂ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਕਿਸਾਨਾਂ ਦੇ ਵੱਲੋਂ ਛੇ ਦਸੰਬਰ ਨੂੰ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਗਿਆ। ਇੱਕ ਵਾਰ ਫੇਰ ਕਿਸਾਨ ਦਿੱਲੀ ਵੱਲ ਕੂਚ ਕਰਨਗੇ। ਦੱਸ ਦਈਏ ਕਿ ਪਹਿਲਾਂ ਤੇਰਾਂ ਫਰਵਰੀ ਨੂੰ ਇਹ ਗੱਲ ਆਖੀ ਗਈ ਸੀ ਕਿ ਅਸੀਂ ਦਿੱਲੀ ਜਾਵਾਂਗੇ, ਉਸ ਵੇਲੇ ਹਰਿਆਣਾ ਦੇ ਵਿੱਚ ਐਂਟਰ ਕਰਨ ਤੋਂ ਰੋਕ ਦਿੱਤਾ ਗਿਆ, ਬਹੁਤ ਕੁਝ ਉਸ ਵੇਲੇ ਹੋਇਆ ਤੇ ਇੱਕ ਵਾਰ ਫੇਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਸ ਦਾ ਐਲਾਨ ਕਰ ਦਿੱਤਾ ਗਿਆ ਕਿ ਛੇ ਦਸੰਬਰ ਨੂੰ ਦਿੱਲੀ ਕੂਚ ਕਰਾਂਗੇ। ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਹੈ, ਸ਼ੰਭੂ ਮੋਰਚੇ ਤੋਂ ਅੱਗੇ ਕੂਚ ਕਰਨਗੇ ਕਿਸਾਨ। ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਜਿਹੜੇ ਸ਼ੰਭੂ ਮੋਰਚੇ ਤੇ ਲਗਾਤਾਰ ਧਰਨਾ ਦੇ ਰਹੇ ਨੇ, ਤੇਰਾਂ ਫਰਵਰੀ ਤੋਂ ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਤੁਹਾਡੇ ਯਾਦ ਹੋਵੇ, ਤੇਰਾਂ ਫਰਵਰੀ ਨੂੰ ਜਦੋਂ ਕਿਸਾਨ ਅੱਗੇ ਵਧਣ ਲੱਗਦੇ ਨੇ ਤਾਂ ਉਸ ਵੇਲੇ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ, ਬੈਰੀਕੇਡਿੰਗ ਕੀਤੀ ਜਾਂਦੀ ਹੈ, ਸ਼ੰਭੂ ਬਾਰਡਰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਜਾਂਦਾ ਹੈ। ਸ਼ੁਭਕਰਨ ਸਿੰਘ ਦੀ ਖਨੌਰੀ ਦੇ ਵਿੱਚ ਮੌਤ ਹੁੰਦੀ ਹੈ, ਕਿਉਂਕਿ ਖਨੌਰੀ ਬਾਰਡਰ ਤੋਂ ਅਤੇ ਸ਼ੰਭੂ ਬਾਰਡਰ ਤੋਂ ਦੋਹਾਂ ਪਾਸਿਆਂ ਤੋਂ ਕਿਸਾਨ ਦਿੱਲੀ ਵੱਲ ਕੂਚ ਕਰਨ ਰਹੇ ਸਨ, ਉਸ ਵੇਲੇ ਰੋਕ ਦਿੱਤਾ ਗਿਆ।
ਜਿਸ ਤੋਂ ਬਾਅਦ ਸ਼ੰਭੂ ਬਾਰਡਰ ਬੰਦ ਹੈ। ਲਗਾਤਾਰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ। ਸ਼ੰਭੂ ਬਾਰਡਰ ਤੇ ਕਿਸਾਨ ਜਿਹੜੇ ਨੇ ਫਰਵਰੀ ਤੋਂ ਹੀ ਬੈਠੇ ਨੇ ਤੇ ਹੁਣ ਦਸੰਬਰ ਛੇ ਛੇ ਦਸੰਬਰ ਨੂੰ ਮੁੜ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਕਈ ਜਥੇਬੰਦੀਆਂ ਸ਼ਾਮਲ ਨੇ, ਚਾਹੇ ਉਹ ਸਰਵਣ ਸਿੰਘ ਪੰਧੇਰ ਦੀ ਕਿਸਾਨ ਸੰਘਰਸ਼ ਮਜ਼ਦੂਰ ਜਥੇਬੰਦੀ ਹੈ ਤੇ ਚਾਹੇ ਮਨਜੀਤ ਸਿੰਘ ਰਾਏ ਇਹਨਾਂ ਦੇ ਨਾਲ ਨੇ, ਚਾਹੇ ਜਗਜੀਤ ਸਿੰਘ ਡੱਲੇਵਾਲ ਨੇ। ਕਈ ਜਥੇਬੰਦੀਆਂ ਦਾ ਇਹ ਸਮੂਹ ਹੈ ਜਿਨ੍ਹਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ, ਛੇ ਦਸੰਬਰ ਨੂੰ ਦਿੱਲੀ ਕੂਚ ਕਰਨਗੇ ਕਿਸਾਨ। ਇਸ ਵੇਲੇ ਦੀ ਬਹੁਤ ਵੱਡੀ ਖਬਰ। ਹਾਲਾਂਕਿ ਦੇਖਣਾ ਹੋਏਗਾ ਕਿ ਹੁਣ ਹਰਿਆਣਾ ਦੇ ਵਿੱਚ ਭਾਵੇਂ ਮੁੜ ਤੋਂ ਸਰਕਾਰ ਦਾ ਗਠਨ ਹੋਇਆ, ਪਰ ਬੀਜੇਪੀ ਦੀ ਹੀ ਸਰਕਾਰ ਬਣੀ ਹੈ। ਉਸ ਵੇਲੇ ਵੀ ਬੀਜੇਪੀ ਦੀ ਹੀ ਸਰਕਾਰ ਸੀ, ਤਾਂ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਹਰਿਆਣਾ ਕਿਉਂ ਨਹੀਂ ਅੱਗੇ ਕ੍ਰਾਸ ਕਰਨ ਦਿੱਤਾ ਜਾ ਰਿਹਾ, ਅਸੀਂ ਆਪਣੇ ਦੇਸ਼ ਦੀ ਰਾਜਧਾਨੀ ਹੈ ਦਿੱਲੀ, ਉੱਥੇ ਜਾਣਾ ਚਾਹੁੰਦੇ ਹਾਂ। ਪਰ ਬੀਜੇਪੀ ਦੇ ਵੱਲੋਂ ਇਹ ਕਿਹਾ ਗਿਆ ਕਿ ਹਰਿਆਣਾ ਦੇ ਵਿੱਚ ਜੇਕਰ ਕਿਸਾਨ ਐਂਟਰ ਕਰਨਗੇ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਸਕਦੀ ਹੈ, ਕਾਨੂੰਨ ਵਿਵਸਥਾ ਖਰਾਬ ਹੋ ਸਕਦੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਕਿਸਾਨਾਂ ਦੇ ਵੱਲੋਂ ਛੇ ਦਸੰਬਰ ਨੂੰ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਗਿਆ। ਇੱਕ ਵਾਰ ਫੇਰ ਕਿਸਾਨ ਦਿੱਲੀ ਵੱਲ ਕੂਚ ਕਰਨਗੇ। ਦੱਸ ਦਈਏ ਕਿ ਪਹਿਲਾਂ ਤੇਰਾਂ ਫਰਵਰੀ ਨੂੰ ਇਹ ਗੱਲ ਆਖੀ ਗਈ ਸੀ ਕਿ ਅਸੀਂ ਦਿੱਲੀ ਜਾਵਾਂਗੇ, ਉਸ ਵੇਲੇ ਹਰਿਆਣਾ ਦੇ ਵਿੱਚ ਐਂਟਰ ਕਰਨ ਤੋਂ ਰੋਕ ਦਿੱਤਾ ਗਿਆ। ਬਹੁਤ ਕੁਝ ਉਸ ਵੇਲੇ ਹੋਇਆ ਤੇ ਇੱਕ ਵਾਰ ਫੇਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਸ ਦਾ ਐਲਾਨ ਕਰ ਦਿੱਤਾ ਗਿਆ ਕਿ ਛੇ ਦਸੰਬਰ ਨੂੰ ਦਿੱਲੀ ਕੂਚ ਕਰਾਂਗੇ। ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਹੈ, ਸ਼ੰਭੂ ਮੋਰਚੇ ਤੋਂ ਅੱਗੇ ਕੂਚ ਕਰਨਗੇ ਕਿਸਾਨ। ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਜਿਹੜੇ ਸ਼ੰਭੂ ਮੋਰਚੇ ਤੇ ਲਗਾਤਾਰ ਧਰਨਾ ਦੇ ਰਹੇ ਨੇ, ਤੇਰਾਂ ਫਰਵਰੀ ਤੋਂ ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਤੁਹਾਡੇ ਯਾਦ ਹੋਵੇ, ਤੇਰਾਂ ਫਰਵਰੀ ਨੂੰ ਜਦੋਂ ਕਿਸਾਨ ਅੱਗੇ ਵਧਣ ਲੱਗਦੇ ਨੇ ਤਾਂ ਉਸ ਵੇਲੇ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ, ਬੈਰੀਕੇਡਿੰਗ ਕੀਤੀ ਜਾਂਦੀ ਹੈ, ਸ਼ੰਭੂ ਬਾਰਡਰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਜਾਂਦਾ ਹੈ। ਸ਼ੁਭਕਰਨ ਸਿੰਘ ਦੀ ਖਨੌਰੀ ਦੇ ਵਿੱਚ ਮੌਤ ਹੁੰਦੀ ਹੈ, ਕਿਉਂਕਿ ਖਨੌਰੀ ਬਾਰਡਰ ਤੋਂ ਅਤੇ ਸ਼ੰਭੂ ਬਾਰਡਰ ਤੋਂ ਦੋਹਾਂ ਪਾਸਿਆਂ ਤੋਂ ਕਿਸਾਨ ਦਿੱਲੀ ਵੱਲ ਕੂਚ ਕਰਨ ਰਹੇ ਸਨ, ਉਸ ਵੇਲੇ ਰੋਕ ਦਿੱਤਾ ਗਿਆ, ਜਿਸ ਤੋਂ ਬਾਅਦ ਸ਼ੰਭੂ ਬਾਰਡਰ ਬੰਦ ਹੈ। ਲਗਾਤਾਰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ। ਸ਼ੰਭੂ ਬਾਰਡਰ ਤੇ ਕਿਸਾਨ ਜਿਹੜੇ ਨੇ ਫਰਵਰੀ ਤੋਂ ਹੀ ਬੈਠੇ ਨੇ ਤੇ ਹੁਣ ਦਸੰਬਰ ਛੇ ਛੇ ਦਸੰਬਰ ਨੂੰ ਮੁੜ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਕਈ ਜਥੇਬੰਦੀਆਂ ਸ਼ਾਮਲ ਨੇ, ਚਾਹੇ ਉਹ ਸਰਵਣ ਸਿੰਘ ਪੰਧੇਰ ਦੀ ਕਿਸਾਨ ਸੰਘਰਸ਼ ਮਜ਼ਦੂਰ ਜਥੇਬੰਦੀ ਹੈ ਤੇ ਚਾਹੇ ਮਨਜੀਤ ਸਿੰਘ ਰਾਏ ਇਹਨਾਂ ਦੇ ਨਾਲ ਨੇ, ਚਾਹੇ ਜਗਜੀਤ ਸਿੰਘ ਡੱਲੇਵਾਲ ਨੇ। ਕਈ ਜਥੇਬੰਦੀਆਂ ਦਾ ਇਹ ਸਮੂਹ ਹੈ ਜਿਨ੍ਹਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ। ਛੇ